ਘਰ ਦੇ ਵਿੱਚ ਬੱਚੇ ਦਾ ਜਨਮ ਦਿਨ ਮਨਾਉਣ ਦੀ ਤਿਆਰੀ ਸੀ ਤੇ ਉਧਰ ਪਿਤਾ ਜੋ ਘਰੋਂ ਗਿਆ, ਵਾਪਸ ਹੀ ਨਹੀਂ ਆਇਆ, ਜਿਸ ਦੀ ਸਵੇਰੇ ਭੇਤ ਭਰੇ ਹਾਲਾਤਾਂ ਦੇ ਵਿੱਚ ਮ੍ਰਿਤਕ ਦੇਹ ਮਿਲਦੀ ਹੈ। ਤੇ ਬਟਾਲਾ ਦੇ ਪੁਲਿਸ ਲਾਈਨ ਰੋਡ ਤੇ ਫਾਟਕ ਦੇ ਨੇੜੇ ਪਲਾਟ ਦੇ ਵਿੱਚੋਂ ਉਨਤਾਲੀ ਸਾਲਾ ਵਿਅਕਤੀ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਲਾਸ਼ ਬਰਾਮਦ ਹੋਈ ਹੈ। ਫਿਲਹਾਲ ਮੌਤ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਘਟਨਾ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਪਾਰਟੀ ਤੇ ਡੀਐਸਪੀ ਸੰਜੀਵ ਕੁਮਾਰ ਮੌਕੇ ਤੇ ਪਹੁੰਚੇ ਤੇ ਬਰੀਕੀ ਦੇ ਨਾਲ ਜਾਂਚ ਸ਼ੁਰੂ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਇਹ ਵਿਅਕਤੀ ਘਰੋਂ ਇਕੱਲਾ ਗਿਆ ਸੀ, ਪਰ ਘਰ ਦੇ ਵਿੱਚ ਬੱਚੇ ਦਾ ਜਨਮ ਦਿਨ ਸੀ, ਮਨਾਉਣ ਦੀਆਂ ਤਿਆਰੀਆਂ ਸਨ, ਰਿਸ਼ਤੇਦਾਰ ਵੀ ਆਏ ਹੋਏ ਸਨ, ਪਰ ਰਾਤ ਬੀਤ ਤੇ ਵੀ ਪਰ ਰਾਤ ਬੀਤਣ ਤੇ ਵੀ ਜਦੋਂ ਘਰ ਵਾਪਸ ਨਹੀਂ ਆਏ ਤਾਂ ਪਰਿਵਾਰ ਨੇ ਲੱਭਣਾ ਸ਼ੁਰੂ ਕੀਤਾ ਤੇ ਸਵੇਰੇ ਮ੍ਰਿਤਕ ਦੇਹ ਬਰਾਮਦ ਹੋਈ ਹੈ। ਤਾਂ ਪਰਿਵਾਰ ਦਾ ਇਹ ਕਹਿਣਾ ਹੈ ਕਿ ਕਤਲ ਕੀਤਾ ਗਿਆ। ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਫੋਰੈਂਸਿਕ ਟੀਮਾਂ ਜਾਂਚ ਕਰ ਰਹੀਆਂ ਨੇ।
ਮੇਰਾ ਨਾਮ ਮਮਤਾ, ਮੇਰੇ ਹਸਬੈਂਡ ਦਾ ਨਾਮ ਵਰਿੰਦਰਪਾਲ ਸੀ। ਅਸੀਂ ਪਹਿਲੇ ਪੁਲਿਸ ਲਾਈਨ ਚੱਕੀ ਵਾਲੀ ਗਲੀ ਚੋਂ ਆਏ, ਪ੍ਰੇਮ ਨਗਰ ਨਵਾਂ ਮਕਾਨ ਲਿਆ।
ਰਹਿੰਦੇ ਕਿੱਥੇ ਹੋ?
ਮੇਰੇ ਹਸਬੈਂਡ ਪਹਿਲੇ ਨਸ਼ੇ ਵਗੈਰਾ ਕਰਦੇ ਸੀ, ਹੁਣ ਨਹੀਂ ਕੁਛ ਕਰਦੇ, ਹੁਣ ਤੇ ਛੱਡਤਾ ਸੀ ਸਭ ਕੁਛ, ਕੰਮ ਤੇ ਵੀ ਜਾਂਦੇ ਸੀ, ਸਿਹਤ ਵੀ ਸਹੀ ਹੋ ਗਈ ਸੀ। ਇੱਕ ਮੁੰਡਾ ਸਾਬੀ ਹੈਗਾ, ਉਹ ਧਮਕੀਆਂ ਦਿੰਦਾ ਸੀ, ਕਹਿੰਦੇ ਕਿ ਮੈਨੂੰ ਤੂੰ ਮੇਰਾ ਫੋਨ ਲੈ ਲਿਆ, ਮੈਂ ਤੈਨੂੰ ਦੋ ਚਾਰ ਦਿਨ ਖਾ ਲਾ ਜੋ ਖਾਣਾ ਪੀਣਾ, ਤੈਨੂੰ ਮਾਰ ਦੇਣਾ ਮੈਂ। ਸਾਨੂੰ ਬਾਕੀਆਂ ਦਾ ਨਹੀਂ ਭਾਜੀ ਪਤਾ ਹੈਗਾ ਕਿਹਦੇ ਨਾਲ ਫਿਰਦੇ, ਕਿਹਦੇ ਨਾਲ ਨਹੀਂ। ਮੈਂ ਤਾਂ ਘਰ ਰਹਿੰਦੀ ਆ, ਮੈਨੂੰ ਨਹੀਂ ਇੰਨਾ ਪਤਾ ਹੈਗਾ।
ਕਿਦਣ ਗਏ ਘਰੋਂ ਇਹ?
ਪਤਾ ਨਹੀਂ, ਕੱਲ ਸਵੇਰੇ ਘਰੋਂ ਨੌ ਵਜੇ ਨਹਾ ਧੋ ਕੇ ਤਿਆਰ ਹੋ ਕੇ ਗਏ ਆ, ਸਵੇਰੇ ਮੁੜ ਕੇ ਘਰ ਹੀ ਨਹੀਂ ਆਏ। ਮੇਰੇ ਬੱਚਿਆਂ ਦਾ ਜਨਮ ਦਿਨ ਸੀ, ਮੇਰੇ ਨਨਾਣਾਂ ਵੀ ਕੱਲ ਆਈਆਂ ਸੀ, ਸਾਰਾ ਦਿਨ ਉਡੀਕਦੇ ਰਹੇ, ਨਹੀਂ ਆਏ, ਰਾਤ ਵੀ ਨਹੀਂ ਘਰ ਆਏ। ਸਵੇਰੇ ਮਾਰ ਕੇ ਉਡੀਕ ਕੇ ਤੇ ਫਿਰ ਮੈਨੂੰ ਫੋਨ ਆਇਆ ਭਾਜੀ ਦਾ ਕਿ ਏਦਾਂ ਪੁਲਿਸ ਵਾਲਿਆਂ ਦਾ ਫੋਨ ਆਇਆ, ਉੱਥੇ ਲਾਸ਼ ਪਈ। ਮੈਂ ਵੇਖਣ ਆਈ ਹਾਂ ਤੇ ਫਿਰ ਪਤਾ ਲੱਗਾ ਮੈਨੂੰ ਉਹਦਾ ਹੱਥ ਪੈਰ ਵੀ ਵੱਢੇ, ਮੂੰਹ ਚੋਂ ਖੂਨ ਨਿਕਲਣ ਡਿਆ, ਪਤਾ ਨਹੀਂ ਉਹਨੂੰ ਕਿੰਨੇ ਮਾਰ ਕੇ ਸੁੱਟਿਆ ਤੇ ਕਾਰਵਾਈ ਕੀਤੀ ਜਾਵੇ।
ਇਹ ਪੁਲਿਸ ਲਾਈਨ ਨੂੰ ਜਾਂਦੀ ਰੋਡ ਤੇ ਨਾ ਫਾਟਕ ਤੋਂ ਅਗਲੇ ਪਾਸੇ ਪ੍ਰੇਮ ਨਗਰ ਅ, ਦੀ ਬੈਕ ਸਾਈਡ ਪੈਂਦੀ ਹੈ, ਨਿਊ ਮਾਡਲ ਟਾਊਨ ਦੀ ਬੈਕ ਸਾਈਡ ਬੇਸਿਕਲੀ ਕਹਿ ਸਕਦੇ ਹਾਂ ਕਿ ਇੱਥੇ ਇਨਫੋਰਮੇਸ਼ਨ ਸੀ ਕਿ ਇੱਕ ਬਾਹਰ ਬੀਆਬਾਨ ਜਗ੍ਹਾ ਦੇ ਵਿੱਚ ਇੱਕ ਡੈੱਡ ਬੋਡੀ ਪਈ ਹੈ। ਆ ਕੇ ਦੇਖਿਆ ਤੇ ਪੈਰ ਤੇ ਉਹਦੇ ਕੁਝ ਘਿਸੜ ਦੇ ਨਿਸ਼ਾਨ ਹੈ ਜਾਂ ਡੌਗ ਵੱਲੋਂ ਬਾਈਟ ਦੇ ਨੇ ਜਾਂ ਕੀ ਨੇ, ਉਹ ਆਪਣੀ ਅਸੀਂ ਫੋਰੈਂਸਿਕ ਵਾਲੀ ਟੀਮ ਬੁਲਾ ਲਈ ਹੈ, ਡੌਗ ਸਕਾਡ ਵੀ ਬੁਲਾ ਰਹੇ ਹਾਂ ਤੇ ਫਿਰ ਅਸਲੀ ਮੌਤ ਦੇ ਕਾਰਨ ਉਹਦੇ ਪਤਾ ਲੱਗਦੇ ਤੇ ਕਾਰਵਾਈ ਕਰਦੇ ਹਾਂ। ਵਰਿੰਦਰਪਾਲ ਸਿੰਘ ਵੀਰੂ ਹੈ, ਵਾਈਫ ਇਹਦੇ ਆ ਗਏ ਨੇ। ਦੱਸਦੇ ਪਏ ਕਿ ਕੱਲ ਘਰੋਂ ਸਵੇਰੇ ਗਏ ਸੀ, ਓਟ ਸੈਂਟਰ ਦੇ ਵਿੱਚ ਆਪਣੀ ਦਵਾਈ ਲੈਂਦੇ ਨੇ ਉੱਥੇ, ਅਹ, ਮੁੜ ਕੇ ਬਾਅਦ ਵਿੱਚ ਉਹ ਘਰ ਨਹੀਂ ਆਏ। ਨਾਰਮਲੀ ਇਹਨਾਂ ਨੇ ਸਮਝਿਆ ਕਿ ਸ਼ਾਇਦ ਇੱਥੇ ਵੈਸੇ ਲੇਟ ਹੋ ਗਏ ਹੋਣੇ, ਪਰ ਮਾਰਨਿੰਗ ਇਹਨਾਂ ਨੂੰ ਵੀ ਕਿਸੇ ਨੇ ਇਤਲਾਹ ਦਿੱਤੀ ਹੈ ਅਹ, ਸਾਡੇ ਦੱਸਣ ਵੱਲੋਂ।
ਕਿੱਥੋਂ ਦੀ, ਕਿੰਨੀ ਕੁ ਉਮਰ ਲੱਗਦੀ?
ਅਹ, ਇਹ ਕਰੀਬ ਉਨਤਾਲੀ ਸਾਲ ਦੇ ਨੇ ਇਹਦੀ ਏਜ।
ਕਿੱਥੋਂ ਦੇ ਨੇ?
ਇੱਥੋਂ ਬਸੰਤ ਨਗਰ ਦੇ।
ਕੀ ਲੱਗ
ਮੁੱਢਲੀ ਜਾਂਚ ਤੋਂ ਤਾਂ ਅਜੇ ਕਲੀਅਰ ਨਹੀਂ ਕੁਝ ਕਿਹਾ ਜਾ ਸਕਦਾ, ਕਿਉਂਕਿ ਅਹ, ਜਦੋਂ ਅਸੀਂ ਬਾਡੀ ਸਿੱਧੀ ਕੀਤੀ ਹੈ ਕਿ ਜਿਹੜੀ ਬਾਡੀ ਜ਼ਿਆਦਾ ਦੇਰ ਤੱਕ ਪਈ ਰਵੇ, ਉਹਨਾਂ ਨੂੰ ਦੋ ਚਾਰ ਦਸ ਬਾਰਾਂ ਘੰਟੇ ਹੋ ਜਾਂਦੇ, ਫਰੋਥਿੰਗ ਹੋ ਜਾਂਦੀ ਹੈ ਤੇ ਉਹ ਨੱਕ ਮੂੰਹ ਚੋਂ ਬਲੀਡਿੰਗ ਵੈਸੇ ਵੀ ਨਾਰਮਲ ਸਰਕਮਸਟੈਂਸਸ ਦੇ ਵਿੱਚ ਜੇ ਨਸ਼ੇ ਕਰਕੇ ਵੀ ਹੋਵੇ ਤਾਂ ਉਹਦੀ ਆ ਜਾਂਦੀ ਹੈ, ਬਟ ਜਿਹੜੀ ਐਕਚੁਅਲ ਕਾਜ਼ ਹੈ ਉਹ ਅਸੀਂ ਟੀਮਾਂ ਆਉਂਦੀਆਂ, ਬਾਕੀ ਪੋਸਟਮਾਰਟਮ ਤੋਂ ਬਾਅਦ ਵਿੱਚ ਉਹ ਦੇਖਦੇ ਹਾਂ।
ਹਾਂ, ਵਾਸਦੇਵ ਸ਼ਰਮਾ। ਮੈਂ ਬੇਟਾ ਜਿਹਦੀ ਡੈਥ ਹੋਈ ਹੈ, ਇਹਦੇ ਫਾਦਰ ਵੀ ਮੇਰੇ ਨਾਲ ਬਿਜਲੀ ਬੋਰਡ 'ਚ ਕੰਮ ਕਰਦੇ ਸੀ ਔਰ ਮੇਰੇ ਲਾਗੇ ਇਹਨਾਂ ਦਾ ਘਰ ਸੀ।
ਅਹ ਥੋੜੇ ਥੋੜੇ ਦਿਨਾਂ ਤੋਂ ਹੀ, ਦੋ ਚਾਰ ਮਹੀਨੇ ਤੋਂ ਨਾ ਉਹ ਜਗ੍ਹਾ ਵੇਚ ਕੇ ਕਿਤੇ ਬਾਹਰ ਜਗ੍ਹਾ ਲਈ ਹੈ ਤੇ ਅਨਟੱਚ ਹੀ ਹੁਣ ਸਾਡੇ ਨਾਲ ਤੇ ਕੋਈ ਹੈ ਨਹੀਂ ਸੀ। ਪਤਾ ਲੱਗਾ ਹੁਣੇ ਉਹਨੇ ਪਤਾ ਲੱਗਾ, ਮੈਂ ਐਮਐਲਏ ਦਫ਼ਤਰ ਆ, ਉੱਥੋਂ ਪਤਾ ਲੱਗਾ ਕਿ ਇਸ ਤਰ੍ਹਾਂ ਡੈਥ ਹੋਈ ਹੈ। ਮੈਂ ਉੱਥੋਂ ਹੁਣ ਹੁਣੇ ਸਿੱਧਾ ਇੱਥੇ ਆਇਆ ਤੁਹਾਡੇ ਕੋਲ।
ਕਿੰਨੀ ਕੁ ਉਮਰ ਸੀ ਹੈਗੀ ਬੰਦੇ ਦੀ?
ਡੈਥ ਦਾ ਕਾਰਨ ਕੀ ਪਤਾ?
ਕਹਿੰਦੇ ਕੋਈ ਵੱਢ ਕੇ ਸੁੱਟ ਗਿਆ।
ਕਿੰਨੀ ਕੁ ਉਮਰ ਸੀ ਬੰਦੇ ਦੀ ਇਹਦੀ?
ਉਮਰ ਲਗਭਗ ਮੇਰੇ ਹਿਸਾਬ ਨਾਲ ਤੀਹ ਪੈਂਤੀ ਸਾਲ ਹੋਣੀ ਹੈ, ਇਹਦੋਂ ਵੱਧ ਨਹੀਂ ਹੈ।
ਪਰਿਵਾਰ 'ਚ ਵੀ ਕਹਿੰਦੇ ਕੋਈ ਨਹੀਂ ਹੈਗਾ।
ਪਰਿਵਾਰ 'ਚ ਫਾਦਰ ਵੀ ਡੈਥ ਹੋ ਗਈ, ਇਹਦੀ ਮਦਰ ਦੀ ਵੀ ਡੈਥ ਹੋ ਗਈ ਤੇ ਇਹ ਬੱਚਿਆਂ ਨਾਲ ਚਲੋ ਅਸੀਂ ਸਿੰਪਥੀ ਕਰਦੇ ਹਾਂ ਵਿਚਾਰੇ ਨਾਲ, ਬਹੁਤ ਮਾੜਾ ਕੰਮ ਹੋਇਆ। ਇਹ ਆ ਨਾਲ ਹੀ ਪਈ ਹੈ ਜੀ, ਇੱਥੇ ਦੱਸਦੇ ਪਏ ਆ, ਉੱਧਰ ਜਾਣ ਨਹੀਂ ਦੇ ਰਹੇ, ਕਹਿੰਦੇ ਪਹਿਲੇ ਚੈੱਕ ਹੋਏਗਾ ਫਿਰ।
ਕਿੱਥੇ ਡੈੱਡ ਬੋਡੀ ਪਈ ਸੀ?
ਬਹੁਤ ਮਾੜਾ ਕੰਮ ਹੋਇਆ ਜੀ।